ਸਤਿ ਸ਼੍ਰੀ ਅਕਾਲ ਜੀ, ਮੈਂ Kuldeep Chatha ਤੇ ਬਾਪੂ ਮੇਵਾ ਸਿੰਘ ਜੀ ਪਾਲੀਆ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਜਿੰਦਾਬਾਦ ਤੇ ਬਾਪੂ ਪੰਜਾਬ ਦੇ ਡਰਾਈਵਰ ਵੀ ਜਿੰਦਾਬਾਦ।
ਜਿੰਦਾਬਾਦ।
ਸਾਡੇ ਪੰਜਾਬੀ ਡਰਾਈਵਰ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਨੇ, ਬਹੁਤ ਦੁੱਖ ਤਕਲੀਫਾਂ ਆਉਂਦੀਆਂ ਨੇ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ, ਪਰ ਫਿਰ ਵੀ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਬੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ।
ਬਈ ਸਾਡੇ ਵੱਲੋਂ ਸਾਰਿਆਂ ਵੱਲੋਂ ਸਲੂਟ ਆ ਤੁਹਾਨੂੰ। ਤੇ Harpal Singh Shamla ਸਾਹਿਬ ਨੇ, ਬਾਪੂ ਜੀ ਨੇ ਇੱਕ ਗਾਣਾ ਪੰਜਾਬੀ ਡਰਾਈਵਰਾਂ ਵਾਸਤੇ ਲਿਖਿਆ। ਦੱਸ ਬਾਬਾ ਕੀ ਲਿਖਿਆ?
ਹੋ ਲੋਕੀ ਐਵੇਂ ਨੀ ਪੰਜਾਬੀਆਂ ਦਾ ਲੋਹਾ ਮੰਨਦੇ, ਅੜੇ ਮੋਰਚੇ ਡਰਾਈਵਰ ਪੰਜਾਬੀ ਭੰਨਦੇ।
ਹੋ ਲੋਕੀ ਐਵੇਂ ਨਾ ਪੰਜਾਬੀਆਂ ਦਾ ਲੋਹਾ ਮੰਨਦੇ, ਅੜੇ ਮੋਰਚੇ ਡਰਾਈਵਰ ਪੰਜਾਬੀ ਭੰਨਦੇ।
ਹੋ ਬਾਜਾਂ ਵਾਲੇ ਨੂੰ ਧਿਆ ਕੇ ਅਸੀਂ ਬਹਿੰਦੇ ਸੀਟ ਤੇ, ਤਾਂ ਹੀ ਫਤਿਹ ਪਾਉਨੇ ਆ।
ਜਿੱਥੇ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਵੀ ਉੱਥੇ ਅਸੀਂ ਲਾਉਨੇ ਆ। ਹੋ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਓਏ ਉੱਥੇ ਅਸੀਂ ਲਾਉਨੇ ਆ।
ਹੋ ਜਿੱਥੇ ਚਾੜਦੀ ਨੀ ਗੱਡੀ ਉੱਥੇ ਚਾੜ ਦਿੰਨੇ ਆ, ਜਿੱਥੇ ਵੜੇ ਨਾ ਟਰਾਲਾ ਉੱਥੇ ਬਾੜ ਦਿੰਨੇ ਆ।
ਹੋ ਜਿੱਥੇ ਚੜ੍ਹਦੀ ਨੀ ਗੱਡੀ ਉੱਥੇ ਚਾੜ ਦਿੰਨੇ ਆ, ਜਿੱਥੇ ਵੜੇ ਨਾ ਟਰਾਲਾ ਉੱਥੇ ਬਾੜ ਦਿੰਨੇ ਆ।
ਹੋ ਅਸੀਂ ਘਾਟਾਂ ਤੇ ਪਹਾੜਾਂ ਦਾ ਕਲੇਜਾ ਚੀਰ ਕੇ ਮੰਜ਼ਲਾਂ ਮਕਾਉਨੇ ਆ।
ਹੋ ਜਿੱਥੇ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਵੀ ਉੱਥੇ ਅਸੀਂ ਲਾਉਨੇ ਆ। ਹੋ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਵੀ ਉੱਥੇ ਅਸੀਂ ਲਾਉਨੇ ਆ।
ਜਦੋਂ ਨੀਂਦਰ ਸਤਾਵੇ ਭੋਰਾ ਖਾ ਵੀ ਲੈਨੇ ਆ, ਭੋਰਾ ਖਾ ਵੀ ਲੈਨੇ ਆ, ਬਹਿ ਕੇ ਮਹਿਫਲਾਂ ਚ ਚਿੱਤ ਪਰਚਾ ਵੀ ਲੈਨੇ ਆ।
ਹੋ ਜਦੋਂ ਨੀਂਦਰ ਸਤਾਵੇ ਭੋਰਾ ਖਾ ਵੀ ਲੈਨੇ ਆ, ਬੈਠ ਮਹਿਫਲਾਂ 'ਚ ਪੈਗ ਸ਼ੈਗ ਲਾ ਵੀ ਲੈਨੇ ਆ।
ਚੂੜੇ ਵਾਲੀ ਦੀ ਕਸਮ ਜਦੋਂ ਘੁੱਟ ਲਾ ਲਈਏ ਗੱਡੀ ਨਾ ਚਲਾਉਨੇ ਆ।
ਹੋ ਜਿੱਥੇ ਬੈਕ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਵੀ ਉੱਥੇ ਅਸੀਂ ਲਾਉਨੇ ਆ। ਹੋ ਬੈਕ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਓਏ ਉੱਥੇ ਅਸੀਂ ਲਾਉਨੇ ਆ।
ਹੋ ਮਨ ਰੱਖਦੇ ਆ ਨੀ ਮੱਤ ਉੱਚੀ ਰੱਖੀਏ, ਅਸੀਂ ਆਪਣੀ ਕਿਰਤ ਸਦਾ ਸੁੱਚੀ ਰੱਖੀਏ।
ਹੋ ਮਨ ਰੱਖਦਿਆਂ ਨੀਵਾਂ ਮੱਤ ਉੱਚੀ ਰੱਖੀਏ, ਅਸੀਂ ਆਪਣੀ ਕਿਰਤ ਸਦਾ ਸੁੱਚੀ ਰੱਖੀਏ।
ਹੇਰਾ ਫੇਰੀਆਂ ਦੇ ਮੋਢਿਆਂ ਤੇ ਚੜ੍ਹ ਕੇ ਕਦੇ ਨੋਟ ਨਾ ਕਮਾਉਨੇ ਆ।
ਹੋ ਜਿੱਥੇ ਬੈਕ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਓਏ ਉੱਥੇ ਅਸੀਂ ਲਾਉਨੇ ਆ। ਹੋ ਬੈਕ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਵੀ ਉੱਥੇ ਅਸੀਂ ਲਾਉਨੇ ਆ।
ਹੋ ਕੱਟ ਲੈਨੇ ਆ ਪਿਆਸ ਅਤੇ ਭੁੱਖ ਮਿੱਤਰੋ, ਕੱਟ ਹੋਵੇ ਨਾ ਵਿਛੋੜੇ ਵਾਲਾ ਦੁੱਖ ਮਿੱਤਰੋ।
ਹੋ ਕੱਟ ਲੈਨੇ ਆ ਪਿਆਸ ਅਤੇ ਭੁੱਖ ਮਿੱਤਰੋ, ਝੱਲ ਹੋਵੇ ਨਾ ਵਿਛੋੜੇ ਵਾਲਾ ਦੁੱਖ ਮਿੱਤਰੋ।
ਜਦੋਂ ਘਰ ਦੀ ਸਤਾਵੇ ਸਾਨੂੰ ਯਾਦ ਸ਼ਾਮਲੇ, ਫੇਰ ਕੁਰਲਾਉਨੇ ਆ।
ਹੋ ਜਿੱਥੇ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਓਏ ਉੱਥੇ ਅਸੀਂ ਲਾਉਨੇ ਆ।
ਉਹ ਜਿੱਥੇ ਬਹਿ ਕੇ ਨਾ ਟਰਾਲੇ ਗੋਰਿਆਂ ਤੋਂ ਲੱਗਦੇ ਬਈ ਉੱਥੇ ਅਸੀਂ ਲਾਉਨੇ ਆ।
ਲੱਗਦੇ ਵੀ ਉੱਥੇ ਅਸੀਂ ਲਾਉਨੇ ਆ। ਸੋ ਵੀ ਮਿੱਤਰੋ, ਪੰਜਾਬ ਦੇ ਡਰਾਈਵਰ ਭਰਾ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਵਸਦੇ ਨੇ, ਸਾਡੇ ਸਾਰਿਆਂ ਵੱਲੋਂ ਬਾਪੂ ਮੇਵਾ ਸਿੰਘ ਜੀ ਪਾਲੀਆ ਤੇ ਬਾਪੂ Harpal Singh ji Shamla ਤੇ ਮੈਂ Kuldeep Chatha, ਸਾਡੇ ਸਾਰਿਆਂ ਵੱਲੋਂ ਪਰਮਾਤਮਾ ਅੱਗੇ, ਕੁਦਰਤ ਅੱਗੇ ਅਰਦਾਸ ਬੇਨਤੀ ਹੈ, ਤੁਸੀਂ ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਹਮੇਸ਼ਾ ਖੁਸ਼ ਰਹੋ, ਤੁਹਾਡੇ ਪਰਿਵਾਰ ਸਲਾਮਤ ਰਹਿਣ, ਤੁਸੀਂ ਸਲਾਮਤ ਰਹੋ।
ਤੁਸੀਂ ਚੜ੍ਹਦੀਆਂ ਕਲਾ ਚ ਰਹੋ।
ਜ਼ਿੰਦਗੀ ਜਿੰਦਾਬਾਦ।